ਹਵਾ ਨਿਕਲੀ ਜਾਂਦੀ ਕਿ?
ਨਹੀਂ।
ਅੱਛਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆ ਰਹੇ ਹੋ ਜੀ?
ਮੰਡੀ ਕਿੱਲੇ ਵਾਲੇ ਤੋਂ।
ਮੰਡੀ ਕਿੱਲੇ ਵਾਲੀ ਤੋਂ ਜੀ। ਤੇ ਦਿੱਲੀ ਜਾ ਰਹੇ ਹੋ ਫਿਰ ਤੁਸੀਂ?
ਦਿੱਲੀ ਜਾ ਰਹੇ ਹਾਂ, ਟਿਕਰੀ ਬਾਰਡਰ ਜੀ।
ਟਿਕਰੀ ਬਾਰਡਰ।
ਕਿਸਾਨਾਂ ਦੇ ਹੱਕ ਦੇ ਵਿੱਚ।
ਕਿਸਾਨਾਂ ਦੇ ਹੱਕ ਦੇ ਵਿੱਚ।
ਬੁਲੰਦ ਕਰਨਾ।
ਤੁਸੀਂ ਆਪ ਵੀ ਕਿਸਾਨ ਹੋ?
ਨਹੀਂ, ਮੈਂ ਤਾਂ ਮਜ਼ਦੂਰ ਹਾਂ ਜੀ।
ਅੱਛਾ, ਮਜ਼ਦੂਰ ਹੋ, ਠੀਕ ਹੈ ਜੀ।
ਕਿਸਾਨ ਮਜ਼ਦੂਰ।
ਆ ਬਾਈ ਜੀ, ਗੱਲ ਕਰੋ ਆਪਣੇ ਗੁਰਤੇਜ ਸਿੰਘ ਔਡਾ। ਬਾਈ ਜੀ ਦੇਖੋ, ਬੋਲੋ ਤੁਸੀਂ ਵੀ ਮਜ਼ਦੂਰ ਹੈ।
ਤੂੰ ਦੱਸ ਮੇਰਾ ਮੂੰਹ ਮਿੱਠਾ ਕਰੋ ਸਾਡੇ ਵੱਲੋਂ।
ਤੁਹਾਡੇ ਆਸ਼ੀਰਵਾਦ ਨਾਲ ਚੱਲੇ ਸੀ।
ਨਹੀਂ ਜੀ, ਬਹੁਤ ਵਧੀਆ, ਤੁਸੀਂ ਇੱਕ ਮਜ਼ਦੂਰ ਹੋ, ਫਿਰ ਵੀ ਤੁਸੀਂ ਕਿਸਾਨਾਂ ਦੇ ਹੱਕ 'ਚ ਖੜੇ ਹੋ। ਤੁਹਾਡਾ ਅਸੀਂ
ਨਹੀਂ ਜ਼ਮੀਨ ਜੀ, ਇੱਕ ਔੜਾ ਜ਼ਮੀਨ ਕਿਹਨੂੰ ਕਹਿੰਦੇ ਨੇ?
ਇੱਕ ਔੜਾ ਵੀ ਜ਼ਮੀਨ ਹੈ ਨਹੀਂ। ਦੇਖੋ ਜੀ, ਤੇ ਆ ਗੁਰਤੇਜ ਸਿੰਘ ਔਡਾ ਇਹਨਾਂ ਦਾ ਮੂੰਹ ਮਿੱਠਾ ਕਰਾਉਣਗੇ ਜੀ, ਤੇ ਅਸੀਂ ਔਡਾ ਪਹੁੰਚਣ ਤੇ ਵੀ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਾਂਗੇ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਕਰਾਂਗੇ। ਇਹ ਦੱਸ ਰਹੇ ਨੇ ਜਿਸ ਹਿਸਾਬ ਨਾਲ ਵੀ ਅਸੀਂ ਜਦੋਂ ਮੰਡੀ ਕਿੱਲਿਆਂ ਵਾਲੀ ਤੋਂ ਚੱਲੇ ਆਂ ਤੇ ਸਾਡਾ ਵੱਲੋਂ ਪੂਰਾ ਜ਼ੋਰ ਸ਼ੋਰ ਨਾਲ ਸਵਾਗਤ ਕਰਿਆ ਗਿਆ ਉੱਥੇ।
ਇੱਕ ਟੋਲ ਨਾਕੇ ਤੇ ਬੜਾ ਸਵਾਗਤ ਕੀਤਾ ਗਿਆ ਜੀ।
ਦੋ ਨਾਕਿਆਂ ਤੇ?
ਟੋਲ ਨਾਕਾ।
ਟੋਲ ਨਾਕੇ ਤੇ ਵੀ ਕਹਿੰਦੇ ਬਹੁਤ ਸਵਾਗਤ ਕਰਿਆ ਗਿਆ ਇਹਨਾਂ ਦੇ। ਤੇ ਅਸੀਂ ਜਿਵੇਂ ਜਾ ਰਹੇ ਸੀ, ਸਾਨੂੰ ਰਸਤੇ ਵਿੱਚ ਅ, ਇਹ ਬਜ਼ੁਰਗ ਸਾਨੂੰ ਮਿਲੇ ਤੇ ਅਸੀਂ ਵੀ ਇਹਨਾਂ ਨਾਲ ਔਡਾ ਪਹੁੰਚ ਕੇ ਇਹਨਾਂ ਦਾ ਪੂਰਾ ਸਵਾਗਤ ਕਰਾਂਗੇ। ਇੱਥੇ ਵੀ ਸਾਨੂੰ ਜਿਵੇਂ ਇੰਨਾ ਕੁ ਸਾਡੇ ਤੋਂ ਹੋ ਹੋ ਰਿਹਾ ਸੀ, ਮਿਠਾਈ ਨਾਲ ਇਹਨਾਂ ਨੂੰ ਮਿਠਾਈ ਖਵਾ ਕੇ ਇਹਨਾਂ ਦਾ ਸਵਾਗਤ ਕਰਾਂਗੇ ਜੀ।
ਤੇ ਅਹ, ਉੱਥੋਂ।